ਲੈ ਵੀ ਕਾਲੂ ਨੂੰ ਦੇਖੋ ਤਵੇਂ ਕਿ ਦਿਖ ਰਿਹਾ ਇਹਨੂੰ ਅੱਜ। ਤੇ ਬਾਈ ਚਰੀ ਚੂਰੀ ਆਪਾਂ ਨੇ ਵੱਢ ਲਈ ਤੇ ਚੁਕਾਉਣ ਵਾਸਤੇ ਬੰਦਾ ਆ ਰਿਹਾ, ਕਿਉਂਕਿ ਆਪਾਂ ਸਾਈਕਲ ਰੇਹੜੀ ਮਾ ਬਹੁਤ ਔਖਾ ਹੋਆ। ਤੇ ਬਾਕੀ ਆਪਣੀ ਕੁਛ ਕੁ ਚਰੀ ਉੱਥੇ ਆ ਤੇ ਰੇਹੜੀ ਆਪਾਂ ਨੇ ਇੱਥੇ ਖੜਾਈ ਤੇ ਉਹ ਪਰਾਂ ਤੋਂ ਲੈ ਕੇ ਆਣੀ ਆਪਣੀ ਚਰੀ। ਚੱਲਦੇ ਆ ਫਿਰ। ਆਇਆ ਤੇ ਬੱਦਲ ਬਈ ਪੂਰਾ ਫੇਰ ਦੇਖੋ ਘੁਲ ਮਿਲ ਕੇ ਖੜ ਗਿਆ। ਉਹ ਦੇਖੋ ਮੋਟੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋਈ ਜਿਹੜੀ ਨੌਂ ਜੁਲਾਈ ਤੇ ਸਵੇਰ ਕੇ ਵੀ ਸਾਢੇ ਛੇ ਹੋ ਰਹੇ ਆ ਤੇ ਸਾਢੇ ਪੰਜ ਵਜੇ ਵੀਰੋ ਆਪਾਂ ਉੱਠੇ ਤੇ ਪਰ ਜਦ ਆਪਾਂ ਨੇ ਸਵੇਰੇ ਉੱਠ ਕੇ ਦੇਖਿਆ ਬਈ ਮੀਂਹ ਪੂਰਾ ਪੈ ਰਿਹਾ ਤੇ ਰਾਤ ਦਾ ਮੀਂਹ ਪੈ ਰਿਹਾ, ਕਿਣਮਿਣ ਕਿਣਮਿਣ ਚੱਲ ਰਹੀ ਆ ਤੇ ਦੇਖ ਹੀ ਸਕਦੇ ਹੋ ਮੌਸਮ ਤੁਸੀਂ। ਤੇ ਬਾਕੀ ਸਵੇਰੇ ਉੱਠ ਕੇ ਵੀ ਮੱਝਾਂ ਮੁੱਝਾਂ ਆਪਾਂ ਨੇ ਸਾਰੀ ਨਹਾਤੀਆਂ ਤੇ ਲੈ ਕੇ ਆਵਾਂਗੇ ਬਈ ਚਰੀ। ਤੇ ਮੀਂਹ ਥੋੜ੍ਹਾ ਥੋੜ੍ਹਾ ਮੈਂ ਕਿਹਾ ਹਟ ਜੇ ਫਿਰ ਚੱਲਾਂਗੇ ਆਪਾਂ, ਕਿਉਂਕਿ ਬਈ ਚਰੀ ਜਿੱਧਰ ਤੇ ਆਪਾਂ ਲਿਆਣੀ ਆ ਉੱਧਰ ਆਪਣੇ ਨਹਿਰ ਵੱਲ ਖੇਤਾਂ ਤੇ ਉੱਧਰ ਬਈ ਗਾਰਾ ਗੂਰਾ ਬਹੁਤ ਜ਼ਿਆਦਾ ਤੇ ਇਸ ਕਰਕੇ ਥੋੜ੍ਹਾ ਜਿਹਾ ਔਖਾ ਵਾ। ਤੇ ਉਹ ਦੇਖੋ ਬਈ ਕੱਟੀ ਮੇਰੀ ਲੋਰ ਖਾਈ ਜਾ ਰਹੀ ਆ। ਲੈ ਵੀਰੋ ਤੇ ਅੱਜ ਹੋ ਗਈ ਜਿਹੜੀ ਨੌਂ ਜੁਲਾਈ ਤੇ ਸਵੇਰੇ ਸਾਢੇ ਛੇ ਹੋਏ ਆ ਬਈ। ਮੀਂਹ ਦੇਖੋ ਤੇ ਸਵੇਰੇ ਸਵੇਰੇ ਪੈ ਰਿਹਾ, ਪਤਾ ਨਹੀਂ ਕੱਦਾ ਪੈ ਰਿਹਾ। ਤੇ ਆਪਾਂ ਸਾਢੇ ਪੰਜ ਉੱਠੇ ਤੇ ਜਦੇ ਵੀ ਮੀਂਹ ਕਣੀ ਚੱਲ ਰਹੀ ਆ। ਤੇ ਹੁਣੇ ਹੁਣੇ ਬਈ ਮੈਸਾਂ ਨਲਾ ਕੇ ਹਟੇ ਆਪਾਂ। ਤੇ ਮੀਂਹ ਆਹ ਦੇਖੋ, ਮੈਸਾਂ ਮੂਸਾਂ ਨਲਾਤੀਆਂ ਤੇ ਮੀਂਹ ਬਈ ਪੈਣ ਲੱਗ ਰਿਹਾ ਸਵੇਰ ਦਾ। ਤੇ ਬਾਕੀ ਹਜੇ ਚਰੀ ਲੈ ਕੇ ਆਉਣੀ ਆ ਬਈ, ਚਰੀ ਲਿਆਉਣ ਦਾ ਜੀ ਨਹੀਂ ਕਰ ਰਿਹਾ ਕਿਉਂਕਿ ਮੀਂਹ ਮਾ ਐਸੇ ਮਾ ਰਸਤਾ ਵੀ ਆਪਣਾ ਐਸਾ ਖਰਾਬ ਆ ਨਾ, ਗਾਰਾ ਹੀ ਗਾਰਾ। ਤੇ ਜਿੱਧਰ ਲੈ ਕੇ ਆਉਣੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮੀਂਹ ਮੈਂ ਤੁਹਾਨੂੰ ਦੱਸਿਆ ਤਾ ਬਈ ਕੋਈ ਪਤਾ ਨਹੀਂ ਮੌਸਮ ਐਸੇ ਚੱਲ ਰਿਹਾ ਮੀਂਹ ਦਾ, ਕਦੀ ਤਾਂ ਪੂਰੀ ਗਰਮੀ ਹੋ ਜਾ ਤੇ ਕਿਸੇ ਟਾਈਮ ਮੀਂਹ ਪੈਣ ਲੱਗ ਜਾ। ਕਿ ਮੱਝਾਂ ਮੁੱਝਾਂ ਵੀ ਆਪਾਂ ਸਾਰੀਆਂ ਨਲਾਤੀਆਂ ਦੇਖੋ। ਤੇ ਗੈ ਵੀਰੋ ਕੱਲ੍ਹ ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ ਤੇ ਹੁਣ ਠੀਕ ਆ ਵੈਸੇ। ਤੇ ਬਾਕੀ ਮੱਝਾਂ ਆਪਾਂ ਸਾਰੀਆਂ ਨਲਾਤੀਆਂ। ਬਾਕੀ ਵੀਰੋ ਲੈਂਟਰ ਨੂੰ ਆਪਣੇ ਨੂੰ ਅੱਜ ਪੰਜ ਦਿਨ ਹੋ ਗਏ ਤੇ ਤਿੰਨ ਨੂੰ ਪਿਆ ਤਾਂ ਪੰਦਰਾਂ ਸੋਲਾਂ ਨੂੰ ਉਤਰੇਗਾ ਇਹ। ਬਾਕੀ ਸੁੱਕ ਸੱਕ ਗਿਆ ਹੁਣ ਤਾਂ। ਜੋ ਕਿ ਵੀ ਸਕੂਲ ਲੱਗਿਆ ਕੱਲ੍ਹ ਤੇ, ਤੇ ਨਵੀਂ ਵਰਦੀ ਲੱਗੀ ਆ ਦੇਖੋ ਬਈ, ਨਵੀਂ ਵਰਦੀ ਲੈ ਕੇ ਆਇਆ ਅੱਜ, ਨਾ ਸੌਰੀ ਕੱਲ੍ਹ ਪਰਸੋਂ ਲੈ ਕੇ ਆਏ ਤੇ, ਤੇ ਕੱਲ੍ਹ ਵੀ ਗਏ ਤੇ, ਤੇ ਕੱਲ੍ਹ ਤੇ ਸਕੂਲ ਲੱਗੇ ਆ। ਬਹੁਤ ਤੰਗ ਕਰ ਰੱਖੇ ਤੇ ਇਹਨਾਂ ਨੇ ਵੀ, ਡੇਢ ਮਹੀਨਾ ਬਹੁਤ ਸ਼ੈਤਾਨੀਆਂ ਕਰੀਆਂ। ਕਾਨਾ ਜੀ ਬੈਠਾ ਬਾਈ ਦੇਖੋ। ਵੀ ਮਿੱਤਰੋ ਮੀਂਹ ਥੋੜ੍ਹਾ ਜਿਹਾ ਹਟਿਆ ਤੇ ਚੱਲਦੇ ਹਾਂ ਵੀ ਚਰੀ ਲੈਣ, ਕਿਉਂਕਿ ਚਰੀ ਵੀ ਲੈਣੀ ਜ਼ਰੂਰੀ ਆ, ਤੁਹਾਨੂੰ ਪਤਾ ਵੀ ਕੱਖ ਕੁੱਖ। ਤੇ ਮੀਂਹ ਥੋੜ੍ਹਾ ਜਿਹਾ ਹਟ ਗਿਆ ਤੇ ਰਸਤਾ ਬਾਈ ਬਹੁਤ ਖਰਾਬ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਚੱਲ। ਤੇ ਸੰਜੋਗ ਸਿੰਘ ਚੱਲਿਆ ਸਕੂਲ ਤੇ ਆਪਾਂ ਚੱਲੀਏ ਬਈ ਚਰੀ ਲੈਣ। ਉਹ ਦੇਖੋ ਕਿਸ ਤਰ੍ਹਾਂ ਭੱਜਿਆ ਬਈ, ਉਹ ਉੱਥਾ ਗੱਡੀ ਮੈਂ ਚੜਾ ਕੇ ਆਵਾ ਬਈ ਉਹ ਸੰਜੋਗ ਹੋਰ ਨੂੰ। ਤੇ ਦੇਖੋ ਵੀ ਦੇਖ ਰਿਹਾ ਮੈਨੇ ਬਾਹਰ ਜਾਣਾ, ਗੇਟ ਲੱਗਿਆ।
ਤੇ ਆਪਾਂ ਚੱਲਦੇ ਆਂ ਬਈ ਚਰੀ ਲੈਣ ਤੇ ਤੁਹਾਨੂੰ ਦਿਖਾਵਾਂਗੇ ਬਈ। ਰਸਤਾ ਬਹੁਤ ਖਰਾਬ ਆ ਬਈ, ਮੀਂਹ ਪੈ ਜਾਣਾ ਬਈ, ਗਾਰਾ ਹੀ ਗਾਰਾ ਹੋ ਗਿਆ ਇੱਧਰ। ਦੇਖੋ ਵੀ ਹਾਲ ਗਲੀ ਦਾ, ਤੇ ਸੰਜੋਗ ਸਭ ਤੋਂ ਪਹਿਲਾਂ ਖੜ ਗਿਆ ਵੀ, ਤੇ ਬੱਸ ਅਜੇ ਲੇਟ ਆਣੀ ਆ। ਤੇ ਆਹ ਦੇਖੋ ਸਭ ਤੋਂ ਪਹਿਲਾਂ, ਤੇ ਮੋਟੂ ਪਤਲੂ ਬਹੁਤ ਮਸਤੀ ਕਰ ਰਹੇ ਬਈ। ਰਸਤੇ ਦਾ ਹਾਲ, ਤੇ ਇੱਧਰ ਆਪਣੀ ਚਰੀ ਬੀਜੀ ਹੋਈ ਆ, ਤੇ ਬਹੁਤ ਬੁਰਾ ਹਾਲ ਆ ਵੀ ਮੀਂਹ ਮਾ, ਤੇ ਇਸ ਕਰਕੇ ਰੇੜੀ ਗਏ ਉਹ ਹਾਲ ਹੋਇਆ। ਦੇਖੋ ਇੱਧਰ ਵੀ, ਤੇ ਉਰੀ ਖੜਾਣੀ ਪੈਣੀ ਆਪਾਂ ਰੇੜੀ, ਤੇ ਅੱਗੇ ਜਾਂਦੀ ਨਹੀਂ ਬਈ, ਕਿਉਂਕਿ ਗਾਰੇ ਮਾ ਬਹੁਤ ਔਖਾ ਖਿੱਚਣਾ ਵੀ, ਤੇ ਲਿਬੜ ਜਾਂਦੀ ਹੈ ਰੇੜੀ ਰੂੜੀ। ਤੇ ਇੱਧਰ ਨਹਿਰ ਆ ਗਈ ਆਪਣੀ, ਦੇਖੋ। ਅਕਸਰ ਪਹਿਲਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਸੀ, ਤੇ ਬਹੁਤ ਟਾਈਮ ਹੋ ਗਿਆ ਆਪਾਂ ਨੇ ਪਾਈ ਨਹੀਂ ਇੱਧਰ ਦੀ ਵੀਡੀਓ। ਰੇੜੀ ਆਪਾਂ ਨੇ ਇੱਥੇ ਖੜਾਈ ਤੇ ਉਹ ਪਰਾਂ ਤੋਂ ਲੈ ਕੇ ਆਣੀ ਆਪਣੀ ਚਰੀ। ਚੱਲਦੇ ਆਂ ਫਿਰ। ਤੇ ਮੋਟੂ ਬਈ ਆਪਣੇ ਨਾਲ ਆਇਆ, ਤੇ ਬੱਦਲ ਬਈ ਪੂਰਾ ਫੇਰ ਦੇਖੋ ਘੁਲ ਮਿਲ ਕੇ ਖੜ ਗਿਆ। ਉਹ ਦੇਖੋ ਮੋਟੂ। ਤੇ ਮੀਂਹ ਵਿੱਚ ਨੂੰ ਥੋੜਾ ਜਿਹਾ ਹਟਿਆ, ਇਸ ਕਰਕੇ ਆਪਾਂ ਆ ਗਏ। ਤੇ ਬੱਦਲ ਬਈ ਪੂਰੀ ਤਰ੍ਹਾਂ ਘੁਲਿਆ ਮਿਲਿਆ ਖੜਿਆ, ਤੇ ਮੋਟੂ ਆਪਣੇ ਨਾਲ ਆ, ਤੇ ਇਹ ਵੀ ਕੋਈ ਨਾ ਕੋਈ ਸ਼ਿਕਾਰ ਲੱਭ ਰਿਹਾ ਦੇਖੋ। ਤੇ ਫਿਰ ਆਪਣੇ ਦੀਪੂ ਦੀ ਚਰੀ, ਤੇ ਬੱਦਲ ਦੇਖੋ ਬਈ। ਤੇ ਬਾਈ ਮੀਂਹ ਮਾ ਬਹੁਤ ਔਖਾ ਉਰੇ ਤੇ ਚਰੀ ਲੈ ਜਾਣੀ, ਕਿਉਂਕਿ ਬਈ ਇੱਕ ਤੋਂ ਗਾਰਾ ਤੇ ਪਾਣੀ ਤਾਂ ਇੰਨਾ ਖੜਦਾ ਨਹੀਂ ਚਰੀ ਮਾ, ਪਰ ਰਸਤਾ ਬਾਈ ਬਹੁਤ ਖਰਾਬ ਆ, ਕਿਉਂਕਿ ਇੰਨੇ ਗਾਰੇ ਦੇ ਵਿੱਚ ਆਪਾਂ ਨੂੰ ਬਹੁਤ ਔਖਾ ਵਾ ਰੇੜੀ ਲਿਆਣੀ। ਤੇ ਪਹਿਲਾਂ ਤਾਂ ਬਾਈ ਆਪਣੇ ਕੋਲ ਕੱਟਾ ਰੇੜੀ ਤੀ, ਤੇ ਆਪਾਂ ਨੇ ਕੱਟਾ ਵੇਚ ਲਿਆ, ਤੇ ਇਸ ਕਰਕੇ ਕਿ ਆਪਾਂ ਸਾਈਕਲ ਰੇੜੀ ਮਾ ਬਹੁਤ ਔਖਾ ਵਾ। ਤੇ ਬਾਕੀ ਆਪਣੀ ਕੁਛ ਕੁ ਚਰੀ ਉੱਥੇ ਆ, ਤੇ ਬਾਕੀ ਕਿੱਲਾ ਇਹ ਰਿਹਾ, ਤੇ ਇੱਥੋਂ ਵੱਢਦੇ ਆ, ਤੇ ਦੋ ਪਰੋਟੀਆਂ ਆਪਾਂ ਨੇ ਵੱਢਣੀਆਂ, ਤੇ ਫਿਰ ਚੱਲਾਂਗੇ। ਤੇ ਕਾਲੂ ਆਪਣੇ ਨਾਲ ਆ, ਤੇ ਇਹ ਵੀ ਕੁਛ ਨਾ ਕੁਛ ਵਿਚਾਰਾ ਲੱਭ ਰਿਹਾ ਦੇਖੋ। ਤੇ ਬਾਕੀ ਬੱਦਲ ਵੀ ਫੁੱਲ ਚੜ ਕੇ ਫੇਰ ਆ ਗਿਆ ਦੇਖੋ। ਲੈ ਵੀ ਕਾਲੂ ਨੂੰ ਦੇਖੋ ਤਾਂ ਕਿ ਦਿਖ ਰਿਹਾ ਇਹਨੂੰ ਅੱਜ, ਕਿਉਂਕਿ ਬਾਈ ਉਹ ਇਹ ਉਹੀ ਏਰੀਆ ਜਿਹੜੇ ਉਹ ਤੇਂਦੂਏ ਦਾ ਰੌਲਾ ਪਿਆ ਦਾ ਪਿੱਛਾ। ਦੇਖੋ ਫੇਰ ਚਰੀ ਹੋ ਗਈ ਬਹੁਤ ਬੜੀ ਬੜੀ, ਤੇ ਉਹ ਮੁੰਡਾ ਚਰੀ ਲੱਦ ਰਿਹਾ, ਤੇ ਉਸ ਨੂੰ ਚਰੀਆਂ ਮਿਲਿਆ ਤਾਂ ਬਾਈ ਓਏ। ਤੇ ਬਾਈ ਚਰੀ ਚੂਰੀ ਆਪਾਂ ਨੇ ਵੱਢ ਲਈ, ਤੇ ਚਕਾਉਣ ਵਾਸਤੇ ਬੰਦਾ ਆ ਰਿਹਾ, ਕਿਉਂਕਿ ਗਿੱਲਾ ਬਹੁਤ ਜ਼ਿਆਦਾ ਬਈ, ਤੇ ਚੱਕਣੀ ਬਹੁਤ ਔਖੀ ਆ। ਪਹਿਲਾਂ ਤਾਂ ਭਲੇ ਜੇ ਕਰਾਂ ਦੇ ਇਕੱਲੇ, ਤੇ ਭਾਰੀ ਆ ਕਿਉਂਕਿ ਮੀਂਹ ਪਿਆ ਹੋਇਆ ਇਸ ਕਰਕੇ। ਤੇ ਦੀਪੂ ਬਾਈ ਆ ਰਿਹਾ ਆਪਣਾ। ਬਾਈ ਚਰੀ ਵੱਢ ਲਈ, ਇਸਨੇ ਵੀ ਵੱਢ ਲਈ ਦੇਖੋ, ਤੇ ਮੈਂ ਵੀ ਭਰ ਲਈ ਰੇੜੀ, ਤੇ ਹੁਣ ਚੱਲਦੇ ਆ ਘਰ ਨੂੰ। ਤੇ ਨਹਿਰ ਮਾ ਮਾਰੀਆਂ ਪਾਣੀ ਆਇਆ ਤਾਂ ਪਰ ਘਟ ਗਿਆ ਬਈ, ਤੇ ਬੱਦਲ ਫੇਰ ਹੋ ਗਿਆ ਬਈ, ਦੋ ਤਿੰਨ ਦਿਨਾਂ ਦਾ ਮੀਂਹ ਦੱਸਿਆ ਵਾ। ਤੇ ਉਹ ਤੇ ਉਹ ਬੰਦਾ ਬਾਈ ਜਿਹੜੇ ਨੂੰ ਪਿੱਛਾ ਤੇਂਦੂਆ ਮਿਲਿਆ ਤਾਂ ਉਹੀ ਆ ਤੇ ਕਾਲੂ ਵੀ। ਤੇ ਰਸਤੇ ਦਾ ਬਹੁਤ ਬੁਰਾ ਹਾਲ ਆ ਬਈ, ਉਹ ਦੇਖੋ ਬੰਦਾ ਕਿਸ ਤਰ੍ਹਾਂ ਬਦੀਨ ਹੋਗਾ ਜਾ ਰਿਹਾ, ਤੇ ਆਪਾਂ ਵੀ ਬਦੀਨ ਹੋਗਾ ਰਹੇ ਹਾਂ, ਤੇ ਅੱਗਾ ਤਾਂ ਆਪਾਂ ਜਾ ਨਹੀਂ ਸਕਦੇ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।